Punjab ਦੇ ਸਰਕਾਰੀ ਸਕੂਲਾਂ ਦੇ ਵਿੱਦਿਅਕ ਪੱਧਰ ਤੇ ਅਕਸਰ ਸਵਾਲ ਉੱਠਦੇ ਰਹਿੰਦੇ ਨੇ। ਅਜਿਹਾ ਹੀ ਇੱਕ ਵਾਕਿਆ ਫਾਜ਼ਿਲਕਾ ਨੇੜੇ ਪੈਂਦੇ ਪਿੰਡ ਘੱਲੂ ਦੇ ਸਰਕਾਰੀ ਹਾਈ ਸਕੂਲ ਵਿੱਚ ਵਾਪਰਿਆ, ਜਿਸ ਨੇ ਸਰਕਾਰੀ ਅਧਿਆਪਕਾਂ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ। ਜੀ ਹਾਂ, ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਡਿਪਟੀ ਕਮਿਸ਼ਨਰ ਈਸ਼ਾ ਕਾਲੀਆ ਨੇ ਅਚਾਨਕ ਸਕੂਲ ਵਿੱਚ ਛਾਪਾ ਮਾਰਿਆ, ਜਿਸ ਨਾਲ ਅਧਿਆਪਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਡਿਪਟੀ ਕਮਿਸ਼ਨਰ ਨੇ ਬੱਚਿਆਂ ਦੇ ਨਾਲ-ਨਾਲ ਅਧਿਆਪਕਾਂ ਦੀ ਵੀ ਕਲਾਸ ਲਈ, ਪਰ ਮਾੜੀ ਗੱਲ ਇਹ ਹੋਈ ਕਿ ਰਾਸ਼ਟਰ ਦੇ ਨਿਰਮਾਤਾ ਦੱਸੇ ਜਾਂਦੇ ਅਧਿਆਪਕ ਪ੍ਰਿੰਸੀਪਲ ਸਮੇਤ ਡਿਪਟੀ ਕਮਿਸ਼ਨਰ ਸਾਹਿਬਾ ਦੀ ਕਲਾਸ ਵਿੱਚ ਫੇਲ ਹੋ ਗਏ। ਡਿਪਟੀ ਕਮਿਸ਼ਨਰ ਸਾਹਿਬਾ ਦੀ ਟੀਮ ਵੱਲੋਂ ਪੁੱਛਣ ਤੇ ਕੋਈ ਵੀ ਅਧਿਆਪਕ ਇੰਗਲਿਸ਼ ਵਿੱਚ ਗ੍ਰਾਮਰ ਦੇ ਸਪੈਲਿੰਗ ਸਹੀ ਨਹੀਂ ਲਿਖ ਸਕੇ। ਗੱਲ ਉਦੋਂ ਜ਼ਿਆਦਾ ਖਰਾਬ ਹੋ ਗਈ ਜਦੋਂ ਅਧਿਆਪਕਾਂ ਨੇ ਆਪਣੀ ਗਲਤੀ ਛੁਪਾਉਣ ਲਈ ਅਜੀਬ ਕਿਸਮ ਦੇ ਬਹਾਨੇ ਬਣਾਉਣੇ ਸ਼ੁਰੂ ਕੀਤੇ।
क्या लिखा आपने?
GRAMMER।
आपकी क्वालिफिकेशन क्या है?
BSc BEd।
ये बिल्कुल सही है।
हाँ जी सर।
इंग्लिश टीचर से पूछ ले एक बार आपके।
ऐसे करके ये इधर करा है, AR ही तो होता है सर।
बोल के आपने ER लगाया।
नहीं सर, AR बोला है मैंने।
GRAMMER।
बिल्कुल सही है।
ਸਰ, ਪਤਾ ਨਹੀਂ ਸਰ।
हाँ जी, नहीं पता?
ਸਹੀ ਨਹੀਂ ਸਰ।
ਨਹੀਂ।
ਸਹੀ ਨਹੀਂ।
ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੇਰੀ BA BEd ਹੈ ਜੀ, BA BEd।
ਤੇ ਤੁਹਾਨੂੰ ਗ੍ਰਾਮਰ ਦੇ ਸਪੈਲਿੰਗ ਕਿਉਂ ਨਹੀਂ ਆਉਂਦੇ?
ਸਰ, ਮੇਰੀ ਇੰਗਲਿਸ਼ ਬਹੁਤ ਵੀਕ ਹੈ ਜੀ।
ਦਰਅਸਲ ਸਰਕਾਰੀ ਹਾਈ ਸਕੂਲ ਘੱਲੂ ਦੇ ਮਾੜੇ ਨਤੀਜਿਆਂ ਦੇ ਮੱਦੇਨਜ਼ਰ ਡਿਪਟੀ ਕਮਿਸ਼ਨਰ ਨੇ ਇਹ ਰੇਡ ਕੀਤੀ ਸੀ। ਉਹਨਾਂ ਕਿਹਾ ਕਿ ਇਹ ਬਹੁਤ ਹੈਰਾਨ ਕਰਨ ਵਾਲਾ ਹੈ ਅਤੇ ਇਸ ਬਾਰੇ ਸੰਬੰਧਿਤ ਵਿਭਾਗ ਨੂੰ ਸੂਚਿਤ ਕੀਤਾ ਜਾਵੇਗਾ। ਕਿਸੇ ਇੱਕ ਵਿਅਕਤੀ ਦੀ ਗਲਤੀ ਪੂਰੇ ਸਮੁਦਾਇ ਨੂੰ ਬਦਨਾਮ ਕਰ ਦਿੰਦੀ ਆ।
This is very shocking क्योंकि जो भी टेस्ट हमारी टीम ने भी लिया है, वो भी ऑब्वियसली इनके साथ, टीचर्स के साथ बैठेंगे और अगर टीचर्स भी ग्रामर के स्पेलिंग प्रॉपरली नहीं ਦੱਸ ਪਾ ਰਹੇ ਨੇ, this is very very shocking and we are going to report it to the department.
ਇਹਨਾਂ ਅਧਿਆਪਕਾਂ ਦੀ ਕੀਤੀ ਗਲਤੀ ਨੇ ਮਿਹਨਤੀ ਅਤੇ ਸਮਰਪਿਤ ਅਧਿਆਪਕਾਂ ਦੀ ਕਾਰਗੁਜ਼ਾਰੀ ਨੂੰ ਵੀ ਦਾਗਦਾਰ ਕਰ ਦਿੱਤਾ ਹੈ। Bureau report, Spokesman TV.